ਸ਼ਲੋਕ ਮਹੱਲਾ ਪਹਿਲਾ ਰਾਤੀ ਕਾਲ ਘਟੈ ਦਿਨ ਕਾਲ ਘਟੈ ਪਦ ਤੇ ਵਿਸਰਾਮ ਲਾਉਣਾ ਹੈ ਰਾਤੀ ਕਾਲ ਘਟੈ ਦਿਨ ਕਾਲ ਛਿਜੈ ਕਾਇਆ ਹੋਇ ਪ੍ਰਾਲ ਛਿਜੈ ਇਹ ਛਿਜੈ ਬਿਹਾਰੀ ਨਹੀਂ ਲਾਉਣੀ ਛਿਜੈ ਕਸਕੇ ਬੋਲਣਾ ਹੈ ਛਿਜੈ ਕਾਇਆ ਹੋਇ ਪ੍ਰਾਲ ਵਰਤਨ ਵਰਤਿਆ ਸਰਬ ਜੰਜਾਲ ਭੁੱਲਿਆ ਚੁੱਕ ਗਿਆ ਤਪ ਤਾਲ ਤਪ ਤਾਲ ਇਹ ਵੱਖਰਾ ਹੀ ਪਾਠ ਕਰਨਾ ਹੈ ਤਪ ਤਾਲ ਇਕੱਠਾ ਨਹੀਂ ਕਹਿ ਦੇਣਾ ਭੁੱਲਿਆ ਇੱਥੇ य़ਮ ਕਲਾ ਦਨੀ ਹੈ ਚੁੱਕ ਗਿਆ ਇੱਥੇ ਵਿਸਰਾਮ ਤਪ ਤਾਲ ਅੰਦਾ ਝਾਕ ਝਾਕ ਪਇਆ ਝੀਰ ਪਿੱਛਾ ਰੋਵਹਿ ਲਿਆ ਵਹਿ ਫੇਰ ਬਿਨ ਬੁਝੇ ਕਿਸ ਸੁਝਾ ਨਹੀਂ ਮੋਇਆ ਰੋਂਹੇ ਰੋਂਦੇ ਮਾਰ ਜਾਹੀ ਨਾਨਕ ਖਸਮੈ ਏਵੈ ਭਾਵੈ ਸੇਹੀ ਮੂਏ ਜੇਨ ਚਿਤ ਨ ਆਵੈ ਮਹੱਲਾ ਪਹਿਲਾ ਮੂਆ ਪਿਆਰ ਪ੍ਰੀਤ ਮੂਈ ਮੂਆ ਵੈਰਵਾਦੀ ਮੂਆ ਮੂਈ ਇਹ ਪਦ ਧਿਆਨ ਨਾਲ ਉਚਾਰਨ ਕਰਨੇ ਹਨ ਮੂਆ ਮੂਈ ਤਲੈਂਕੜ ਨਹੀਂ ਲਾਦਨੇ ਸੂਖਮ ਔਂਕੜ ਜਿਹੜਾ ਹੈ ਲਘੂ ਮਾਤਰਾ ਨਾਲ ਉਚਾਰਨ ਕਰਨਾ ਮੂਆ ਮੂਈ ਵਨ ਗਿਆ ਰੂਪ ਵਿਣਸਿਆ ਦੁਖੀ ਦੇਹ ਰੁਲੀ ਵਨ ਇਹ ਥੋੜਾ ਜਿਹਾ ਕਸ ਕੇ ਬੋਲਣਾ ਉੱਤੀ ਟਿੱਪੀ ਲੱਗੀ ਹੋਈ ਐ ਵਨ ਗਿਆ ਰੂਪ ਵਿਣਸਿਆ ਦੁਖੀ ਦੇਹ ਰੁਲੀ ਕਿਥੋਂ ਆਇਆ ਕਹਿ ਗਿਆ ਕਿਹੋ ਨਾ ਸੀ ਉਹ ਕਿਹੋ ਸੀ ਕਿਥੋਂ ਕਿਥੋਂ ਆਇਆ ਕਹਿ ਗਿਆ ਇਥੇ ਵਿਸਰਾਮ ਕਿਹੋ ਨਾ ਸੀ ਉਹ ਕਿਹੋ ਸੀ ਮਨ ਮੁਖ ਗੱਲਾ ਗੋਈਆ ਇਹ ਵੱਖਰਾ ਪਾਠ ਕਰਨਾ ਮਨ ਮੁਖ ਨਹੀਂ ਕਹਿਣਾ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਮਨ ਮੁਖ ਗੱਲਾ ਗੋਈਆ ਕੀਤਾ ਚਾਉ ਰਲੀ ਨਾਨਕ ਸੱਚੇ ਨਾਮ ਬਿਨ ਸੇਰ ਖੁਰ ਪਤ ਪਾਟੀ ਇਹ ਖੁਰਪਤ ਇਕੱਠਾ ਨਹੀਂ ਬੋਲ ਦੇਣਾ ਇਸੇ ਤਰ੍ਹਾਂ ਉਚਾਰਨ ਕਰਨਾ ਨਾਨਕ ਸੱਚੇ ਨਾਮ ਬਿਨ ਇਥੇ ਵਿਸਰਾਮ ਸੇਰ ਖੁਰ ਪਤ ਪੱਟੀ ਇਸ ਤਰ੍ਹਾਂ ਉਚਾਰਨ ਕਰਨ ਆ ਵੱਖਰੀ ਵੱਖਰੀ ਪਾਦ ਬੋਲਨੇ ਹਨ ਪਾਉੜੀ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਅੰਤੇ ਹੋਏ ਸਖਾਈ ਬਾਜ ਗੁਰੂ ਜਗਤ ਬਉਰਾਨਾ ਨਾ ਵੈ ਸਾਰ ਨਾ ਪਾਈ ਸਤ ਗੁਰ ਸੇਵਹਿ ਸੇ ਪਰਵਾਨ ਜਿਨ ਜੋਤੀ ਜੋਤ ਮਿਲਾਈ ਸੋ ਸਾਹਿਬ ਸੋ ਸੇਵਕ ਤੇਹਾ ਜਿਸ ਭਾਣਾ ਮਨਵਸਾਈ ਆਪਣਾ ਭਾਣਾ ਕਹੋ ਕਿਨ ਸੁਖ ਪਾਇਆ ਅੰਦਾ ਅੰਧ ਕਮਾਈ ਵਿਖਿਆ ਕਦੇ ਹੀ ਰੱਜੈ ਨਾਹੀ ਮੂਰਖ ਭੁਖ ਨਾ ਜਾਈ ਜਦੋਂ ਮੂਰਖ ਤੇ ਲੁਕਦਾ ਨਾ ਉਨਾ ਹੀ ਰੁਕ ਜੰਨਾ ਜਿੰਨਾ ਵਿਸਰਾਮ ਤੇ ਰੁਕਦਾ ਉਹ ਫਿਰ ਚਾਲ ਵੀ ਨਹੀਂ ਮੰਦੀ ਪਤਾ ਵੀ ਨਹੀਂ ਲੱਗਦਾ ਵਿਖਿਆ ਤੇ ਮੂਰਖ ਪਦਾਂ ਤੇ ਝਮਕ ਜਾਂਦੀ ਥੋੜਾ ਜਿਹਾ ਇਸ਼ਾਰਾ ਵਿਖਿਆ ਕਦੇ ਕਦੇ ਹੀ ਰੱਜੈ ਨਾਹੀ ਇੱਥੇ ਜ਼ਿਆਦਾ ਰੁਕ ਮੂਰਖ ਭੁੱਖ ਨਾ ਜਾਈ ਦੂਜੈ ਸਭ ਕੋ ਲੱਗ ਬਗੁੱਤਾ ਬਿਨ ਸਤਗੁਰੂ ਬੂਝ ਨਾ ਪਾਈ ਸਤਗੁਰ ਸੇਵੇ ਸੋ ਸੁਖ ਪਾਏ ਜਿਸਨੋ ਕਿਰਪਾ ਕਰੇ ਰਜਾਈ ਸ਼ਲੋਕ ਮਹੱਲਾ ਪਹਿਲਾ ਸ਼ਰਮ ਧਰਮ ਦੁਏ ਨਾਨਕਾ ਜੇ ਧਨ ਪੱਲੇ ਪਾਏ ਸੋ ਤਾਂ ਮਿੱਤਰ ਨਾ ਕਾਂਢੀ ਐ ਜੇਤ ਸਿਰ ਚੋਟਾ ਖਾਏ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ ਜਿਨ ਕੈ ਹਿਰਦੈ ਤੂ ਵਸੈ ਤੇ ਨਰ ਗੁਣੀ ਗਹੀਰ ਮਹੱਲਾ ਪਹਿਲਾ ਦੁਖੀ ਦੁਨੀ ਸਹੀੜੀਐ ਜਾਇ ਤਾ ਲੱਗਹਿ ਦੁਖ ਨਾਨਕ ਸੱਚੇ ਨਾਮ ਬੇਨ ਕਿਸੈ ਨ ਲੱਥੀ ਭੁਖ ਰੂਪੀ ਭੁੱਖ ਨ ਉੱਤਰੈ ਜਾਂ ਦੇਖਾਂ ਤਾਂ ਭੁੱਖ ਜਿਤੇ ਰਾਸ ਸਰੀਰ ਕੇ ਤਿਤੇ ਲੱਗੈ ਦੁਖ ਮਹੱਲਾ ਪਹਿਲਾ ਅੰਦੀ ਕੰਮੇ ਅੰਦਮਨ ਮਨ ਅੰਦਾ ਤਨ ਅੰਦ ਤਦ ਦੇ ਉਚਾਰਨ ਕਰਨੇ ਆਂਦ ਅੰਦ ਅੰਦੀ ਇਸ ਤਨਾ ਦੱਦੇ ਨਹੀਂ ਬੋਲਨੇ ਕਿੱਕੜ ਲਾਇਆ ਕਿਆ ਥੀਐ ਜਾਂ ਟੁੱਟੈ ਪੱਥਰ ਬੰਦ ਬੰਦ ਟੁੱਟਾ ਬੀੜੀ ਨਹੀਂ ਨਾ ਤੁਲਹਾ ਨਾ ਹਾਥ ਨਾਨਕ ਸੱਚੇ ਨਾਮ ਵਿਣ ਕਿਤੇ ਡੁੱਬੇ ਸਾਥ ਮਹੱਲਾ ਪਹਿਲਾ ਲਖ ਮਾਣ ਸੋਇਨਾ ਲਖ ਮਾਣ ਰੁਪਾ ਲਖ ਸਾਹ ਸਿਰ ਸਾਹ ਇਹ ਲਖ ਪਦ ਕਾ ਸਕੀਵ ਚਾਰਨ ਕਰਨਾ ਹੈ ਲੱਖ ਲਸ਼ਕਰ ਲੱਖ ਲਸ਼ਕਰ ਲੱਖ ਵਾਜੀ ਨੀਜੀ ਲੱਖੀ ਘੂੜੀ ਪਾਤਸ਼ਾਹ ਜਿਥੈ ਸਾਇਰ ਲੰਘਣਾ ਅਗਨ ਪਾਣੀ ਅਸਗਾਹ ਕੰਧੀ ਦੇਸ ਨਾ ਆਵਈ ਤਾਹੀ ਪਵੈ ਕਹਾਹ ਇਹ ਕੰਧੀ ਇਥੀ ਯਮਕ ਲਾਦਨੀ ਹੈ ਦੇਸ ਨਾ ਆਵਈ ਤਾਹੀ ਪਵੈ ਕਹਾਹ ਇਕ ਕੰਨੇ ਨੀ ਵੱਧ ਲਾ ਜਾਣੇ ਅਗਾਹਾ ਕਹਾਹਾ ਅਹਿ ਦੇ ਅੱਗੇ ਕੰਨਾ ਨੀ ਲਾ ਦੇਣਾ ਕਹਾਹ ਅਗਾਹ ਪਾਤ ਸਾਹ ਇਸ ਤਰ੍ਹਾਂ ਉਚਾਰਨ ਕਰਨਾ ਨਾਨਕ ਉਥੈ ਜਾਣੀਐ ਸਾਹ ਕੀ ਪਾਤ ਸਾਹ ਪੌੜੀ ਇਕਨਾ ਗਲੀਆਂ ਜੰਜੀਰ ਬੰਦ ਰਬਾਣੀਐ ਏ ਇਕਨਾ ਗਲੀਆਂ ਬਿੰਦੀ ਲੱਗੀ ਹੋਈ ਆ ਪੂਥੀਆਂ ਦੇ ਵਿੱਚ ਪਰੰਤੂ ਬਿੰਦੀ ਨਹੀਂ ਐ ਲੱਲੇ ਦੇ ਉੱਤੇ ਟਿੱਪੀ ਹੈ ਉਚਾਰਨ ਦੇ ਤੌਰ ਤੇ ਬਿੰਦੀ ਵਾਂਗ ਹੀ ਹੋਏਗਾ ਇੱਕ ਨਾਂ ਗਲੀਆਂ ਜੰਜੀਰ ਬੰਦ ਰਬਾਣੀਐ ਏ ਬੰਦਰ ਇਸ ਤਰ੍ਹਾਂ ਨਹੀਂ ਬੋਲਣਾ ਬੰਦ ਰਬਾਣੀਐ ਪਾਠ ਇਕੱਠਾ ਉਚਾਰਨ ਕਰਨਾ ਬੱਦੇ ਛੁੱਟ ਹੈ ਸੱਚ ਬੱਦੇ ਛੁੱਟ ਹੈ ਸੱਚ ਸੱਚ ਪਛਾਣੀਐ ਲਿਖਿਆ ਪੱਲੇ ਪਾਈ ਸੋ ਸੱਚ ਜਾਣੀਐ ਹੁਕਮੀ ਹੋਏ ਨਿਬੇੜ ਗਿਆ ਜਾਣੀਐ ਭੌਜਲ ਤਾਰਨ ਹਾਰ ਸਬਦ ਪਛਾਣੀਐ ਚੋਰ ਜਾਰ ਜੁਆਰ ਪੀੜੇ ਕਾਣੀਐ ਨਿੰਦਕ ਲਾਇ ਤਬਾਰ ਮਿਲੇ ਹਾੜ ਵਾਣੀਐ ਨਿੰਦਕ ਲਾਇ ਤਬਾਰ ਇਥੇ ਵਿਸਰਾਮ ਮਿਲੇ ਹਾੜ ਬਾਣੀਏ ਵੱਖਰਾ ਪਾਠ ਕਰਨਾ ਹੈ ਪੋਥੀਆਂ 'ਚ ਇਕੱਠਾ ਛਪਿਆ ਹੈ ਸੰਪਰਦਾਇ ਤੇ ਵੱਖਰਾ ਪਾਠ ਕਰਾਇਆ ਜਾਂਦਾ ਹੈ ਮਿਲੇ ਹਾੜ ਬਾਣੀਏ ਗੁਰਮੁਖ ਸੱਚ ਸਮਾਏ ਸੋ ਦਰਗਹ ਜਾਣੀਐ ਸ਼ਲੋਕ ਮਹੱਲਾ ਦੂਜਾ ਨਾਉ ਫਕੀਰੈ ਪਾਤ ਸਾਹ ਮੂਰਖ ਪੰਡਿਤ ਨਾਉ ਅੰਦੇਕਾਰ ਨਾਉ ਪਾਰਖੂ ਈਵਾ ਕਰੇ ਗਵਾਉ ਇਲਤ ਕਾ ਨਾਓ ਚੌਧਰੀ ਕੂੜੀ ਪੂਰੇ ਥਾਉ ਨਾਨਕ ਗੁਰਮੁਖ ਜਾਣੀਐ ਕਾਲ ਕਾ ਏਹੁ ਨਿਆਉ ਮਹੱਲਾ ਪਹਿਲਾ ਹਰਣਾ ਬਾਜਾ ਤੈ ਸਿੱਖਦਾਰਾਂ ਇਨਾ ਪੜਿਆ ਇਨਾ ਪੜਿਆ ਨਾਓ ਹਾਂਜੀ ਇਨਾ ਪੜਿਆ ਹਲੰਤ ਲੱਗੇ ਹੋਏ ਹਨ ਇਥੇ ਇਨਾ ਪੜਿਆ ਨਾਓ ਹੰਦੀ ਲੱਗੀ ਜਾਤ ਫਹਾਇਨ ਅੱਗੇ ਨਾਹੀ ਥਾਉ ਸੋ ਪੜਿਆ ਸੋ ਪੰਡਿਤ ਬੀਨਾ ਜਿਨੀ ਕਮਾਣਾ ਨਾਉ ਪਹਿਲੋ ਦੇ ਜੜ ਅੰਦਰ ਜੰਮੈ ਹਾਹਾ ਵਿੱਚ ਹੈ ਪਹਿਲੋ ਦੇ ਪਹਿਲੋ ਦੇ ਪਾਠ ਇਕੱਠਾ ਹੀ ਹੈ ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਬੋਲਣਾ ਪਹਿਲੋ ਦੇ ਜੜ ਅੰਦਰ ਜੰਮੈ ਇੱਥੇ ਵਿਸਰਾਮ ਹੈ ਤਾ ਉੱਪਰ ਹੋਵੈ ਛਾਉ ਪਹਿਲੋ ਦੇ ਜੜ ਅੰਦਰ ਜੰਮੈ ਤਾ ਉੱਪਰ ਹੋਵੈ ਛਾਉ ਰਾਜੇ ਸੀਹ ਮੁਕੱਦਮ ਕੁੱਤੇ ਰਾਜੇ ਸੀਹ ਤੇ ਵਿਸਰਾਮ ਮੁਕੱਦਮ ਕੁੱਤੇ ਮੁਕੱਦਮ ਕਸਕੇ ਬੋਲਣਾ ਹੈ ਮੁਕਦਮ ਨਹੀਂ ਕਹਿਣਾ ਹੈ ਜਾਇ ਜਗਾਇਨ ਬੈਠੇ ਸੁੱਤੇ ਚੱਕਰ ਨਹਿਦਾ ਪਾਇਨ ਕਾਉ ਚੱਕਰ ਨਹਿਦਾ ਇਥੇ ਵਿਸਰਾਮ ਪਾਇਨ ਕਾਉ ਰਤ ਪਿਤ ਕੁੱਤੇ ਹੋ ਚਟ ਜਾਹ ਰਤ ਪਿਤ ਇਥੇ ਵਿਸਰਾਮ ਹਾਂਜੀ ਦੋਵੇਂ ਕਰ ਸਕੀਏ ਕੁੱਤੇ ਹੋ ਚਟ ਜਾਹ ਜਿਥੈ ਜੀਆਂ ਹੋਸੀ ਸਾਰ ਨੱਕੀ ਵੱਡੀ ਲਾਇਤ ਬਾਰ ਪੌੜੀ ਆਪ ਉਪਾਏ ਮੇਦਨੀ ਤਪੀ ਕਰਦਾ ਸਾਰ ਤੈ ਬਿਨ ਧਰਮ ਨਾ ਕੱਟੀਐ ਨਾਮ ਨਾ ਲੱਗੈ ਪਿਆਰ ਭੈ ਬਿਨ ਧਰਮ ਨਾ ਕੱਟੀਐ ਨਾਮ ਨਾ ਲੱਗੈ ਪਿਆਰ ਸਤਗੁਰ ਤੇ ਭਉ ਉਪਜੈ ਪਾਈਐ ਮੋਖ ਦਵਾਰ ਭੈ ਤੇ ਸਹਿਜ ਪਾਈਐ ਭੈ ਤੇ ਇਥੇ ਤੋਂ ਠਹਿਰਾ ਦੇ ਕੇ ਬੋਲਣਾ ਹੈ ਮੇਲ ਜੋਤੀ ਜੋਤ ਅਪਾਰ ਪੈ ਤੇ ਪੈ ਜਲ ਲੰਗੀ ਐ ਜਿਹੜਾ ਪੈ ਜਲ ਪਾਠ ਹੈ ਇਹ ਵਿੱਚ ਥੋੜੀ ਜਿਹੀ ਡੈਸ਼ ਦੇ ਕੇ ਬੋਲਣਾ ਹੈ ਪੈ ਜਲ ਇਕੱਠਾ ਨਹੀਂ ਕਹਿ ਦੇਣਾ ਪੈ ਜਲ ਪੈ ਤੇ ਪੈ ਜਲ ਲੰਗੀ ਐ ਪੈ ਤੇ ਪੈ ਜਲ ਲੰਗੀ ਐ ਵੱਖਰਾ ਵੀ ਨਹੀਂ ਕਰਨਾ ਪੈ ਜਲ ਇਸ ਤਰ੍ਹਾਂ ਬੋਲਣਾ ਪੈ ਜਲ ਗੁਰਮਤੀ ਵਿਚਾਰ ਪੈ ਤੇ ਨਿਰਭਉ ਪਾਈਐ ਜਿਸ ਦਾ ਅੰਤ ਨਾ ਪਾਰਾ ਵਾਰ ਮਨਮੁਖ ਤੈ ਕੀ ਸਾਰ ਨ ਜਾਣਨੀ ਤ੍ਰਿਸ਼ਨਾ ਜਲਤੇ ਕਰਹਿ ਪੁਕਾਰ ਨਾਨਕ ਨਾਵੈ ਹੀ ਤੇ ਸੁਖ ਪਾਇਆ ਗੁਰਮਤਿ ਕੀ ਓਰ ਧਾਰ ਸ਼ਲੋਕ ਮਹੱਲਾ ਪਹਿਲਾ ਰੂਪੈ ਕਾਮੈ ਦੋਸਤੀ ੁਖੈ ਸਾਧੈ ਗੰਢ ਲੱਬੈ ਮਲੈ ਕੋਲ ਮੇਲ ਮਿੱਚਲਾ ਲੱਬੈ ਮੱਲ ਕੋਲ ਮੇਲ ਮਿੱਚਲ ਇੱਥੇ ਵਿਸਰਾਮ ਹੈ ਹੂੰਗਾ ਸੌੜ ਪਲੰਘ ਹੂੰਗਾ ਸੌੜ ਪਲੰਘ ਭੌਂਕੈ ਕੋਪ ਖੁਵਾਰ ਹੋਏ ਫੱਕੜ ਪਿੱਟੇ ਅੰਦ ਭੌਂਕੈ ਕੋਪ ਖੁਵਾਰ ਹੋਏ ਇੱਥੇ ਵਿਸਰਾਮ ਫੱਕੜ ਪਿੱਟੇ ਅੰਦ ਚੁਪੈ ਚੰਗਾ ਨਾਨਕਾ ਵਿਣ ਨਾਵੈ ਮੋਹ ਗੰਧ ਵਿਣ ਨਾ ਚੁੱਪੈ ਚੰਗਾ ਚੁੱਪੈ ਚੰਗਾ ਨਾਨਕਾ ਵਿਣ ਨਾਵੈ ਮੋਹ ਗੰਧ ਮੋਹੇ ਵਿਚਾਰਨ ਕਰਨਾ ਮਹੱਲਾ ਪਹਿਲਾ ਰਾਜਮਾਲ ਰੂਪ ਜਾਤ ਜੋਬਨ ਪੰਜੇ ਠੱਗ ਇਹ ਜੋਬਨ ਪਤਿ ਵਿਸਰਾਮ ਹੈ ਰਾਜਮਾਲ ਰੂਪ ਜਾਤ ਜੋਬਨ ਪੰਜੇ ਠੱਗ ਇੰਨੀ ਠੱਗੀ ਜਾਗ ਠੱਗਿਆ ਕਿਨਾਂ ਨਾ ਰੱਖੀ ਲੱਜ ਇੰਨਾ ਠੱਗਣ ਠੱਗ ਸੇ ਜੇ ਗੋਰ ਕੀ ਪੈਰੀ ਪਾਹ ਨਾਨਕ ਕਰਮਾਂ ਬਾਹਰੇ ਪੂਰ ਕੇਤੇ ਮੁਠੇ ਜਾਹ ਪੌੜੀ ਪੜਿਆ ਲੇਖੇਦਾਰ ਲੇਖਾ ਮੰਗੀਐ ਵਿਣ ਨਾਵੇ ਕੂੜਿਆਰ ਔਖਾ ਤੰਗੀਐ ਔ ਘਟ ਰੁਧੇ ਰਾਹ ਗਲੀਆਂ ਰੋਕੀਆਂ ਸੱਚਾ ਵੇ ਪ੍ਰਵਾਹ ਸ਼ਬਦ ਸੰਤੋਖੀਆਂ ਗਹਿਰ ਗੰਭੀਰ ਅਥਾਹ ਹਾਥ ਨਾ ਲੱਭਈ ਮੋਹ ਮੋਹ ਚੋਟਾ ਖਾਹ ਵੇਣ ਗੁਰ ਕੋਈ ਨਾ ਛੁੱਟਸੀ ਧਿਆਨ ਨਾਲ ਦੋ ਪਾਦ ਹਨ ਇੱਕ ਮੰਮੇ ਓਂਕੜ ਹਾਹੇ ਲਾਂ ਹੈ ਇਸ ਦਾ ਉਚਾਰਨ ਮੋਹੇ ਇਸ ਨੂੰ ਮੋਹੇ ਨਹੀਂ ਕਹਿਣਾ ਮੋਹੇ ਕਵਾਂਗੇ ਤਾਂ ਮੰਮੇ ਹੋੜਾ ਹਾਹੇ ਲਾਂ ਲੱਗ ਜੀ ਮੰਮੇ ਓਂਕੜ ਲਗੂ ਮਾਤਰਾ ਹੈ ਮੁਹੇ ਦੂਸਰਾ ਹੈ ਮੰਮੇ ਓਂਕੜ ਹਾਏ ਸਿਹਾਰੀ ਇਸ ਨੂੰ ਉਚਾਰਨ ਕਰਨਾ ਮੁਹੇ ਇਸ ਨੂੰ 모ਹੇ ਨਹੀਂ ਕਹਿਣਾ ਪਹਿਲਾ ਬੋਲਣਾ ਮੁਹੇ ਦੂਸਰਾ ਬੋਲਣਾ 모ਹੇ ਮੁਹੇ 모ਹ ਚੋਟਾ ਖਾਹ ਮੁਹੇ 모ਹ ਚੋਟਾ ਖਾਹ ਵਿਣ ਗੁਰ ਕੋ ਨਾ ਛੁੱਟਸੀ ਪਾਤ ਸੇਤੀ ਘਰ ਜਾਹੋ ਨਾਮ ਵਖਾਣੀਐ ਹੁਕਮੀ ਸਾਹ ਗਿਰਾਹ ਦੇਂਦਾ ਜਾਣੀ ਐ